ਅੱਜ ਦੀ ਵੀਡੀਓ 'ਚ ਗੱਲ ਕਰਦੇ ਹਾਂ ਕਿਸਾਨ ਵੀਰੋ, ਕਣਕ ਦੀਆਂ ਤਿੰਨ ਕਿਸਮਾਂ 872, 826 ਤੇ 752। 872 ਇਸ ਸਾਲ ਜਾਰੀ ਕੀਤੀ ਗਈ ਕਿਸਮ ਹੈ, 152 ਦਿਨ ਪੱਕਣ ਲਈ ਲੈਂਦੀ ਹੈ ਤੇ ਝਾੜ ਜਿਹੜਾ ਹੈ ਇਹ 24.4 ਕੁਇੰਟਲ ਔਸਤ ਝਾੜ ਹੈ। ਦੂਸਰੀ ਕਿਸਮ 826 ਲਗਾਤਾਰ ਪਿਛਲੇ 3 ਸਾਲਾਂ ਤੋਂ ਸਾਰੀਆਂ ਸਟੇਟਾਂ ਦੇ ਭਾਰਤ ਵਿੱਚ ਤੇ ਪ੍ਰਾਈਵੇਟ ਕੰਪਨੀਆਂ 'ਚ ਝਾੜ ਦੇ ਵਿੱਚ ਇੱਕ ਨੰਬਰ ਦੀ ਵੈਰਾਈਟੀ ਹੈ। ਇਹ ਵੈਰਾਈਟੀ ਤੁਹਾਡੀ 145 ਦਿਨ ਪੱਕਣ ਲਈ ਲੈਂਦੀ ਹੈ ਤੇ ਝਾੜ 24 ਕੁਇੰਟਲ ਹੈ। ਮੈਂ ਇੱਥੇ ਇਹ ਦੱਸ ਦਿਆਂ ਕਿ ਇਹ ਦੋਨੇ ਕਿਸਮਾਂ ਪੀਲੀ ਤੇ ਭੂਰੀ ਕੁੰਗੀ ਦਾ ਟਾਕਰਾ ਕਰਨ ਦੇ ਵਿੱਚ ਦਰਮਿਆਨੀ ਸਮਰੱਥਾ ਰੱਖਦੀਆਂ ਹਨ। ਅਗਲੀ ਜੇ ਪਛੇਤੀ ਕਿਸਮ ਦੀ ਗੱਲ ਕਰਾਂ ਤਾਂ 752, 19.2 ਕੁਇੰਟਲ ਇਹਦਾ ਔਸਤ ਝਾੜ ਹੈ। 130 ਦਿਨਾਂ ਦੇ ਵਿੱਚ ਇਹ ਔਸਤ ਪੱਕ ਜਾਂਦੀ ਹੈ। ਤੇ ਇਹਨਾਂ ਤਿੰਨਾਂ ਵੈਰਾਈਟੀਆਂ ਨੂੰ ਆਪਾਂ ਜੇ ਬਿਜਾਈ ਕਰਦੇ ਹਾਂ ਤਾਂ ਲੋੜ ਹੁੰਦੀ ਹੈ ਬੀਜ ਸੋਧਣ ਦੀ, ਤਾਂ ਤੁਸੀਂ ਬੀਜ ਜਿਹੜਾ ਸੀਡ ਟਰੀਟਮੈਂਟ ਡਰਮ ਨਾਲ ਸੋਧ ਕੇ ਹੀ ਕਣਕ ਨੂੰ ਬੀਜੋ ਅਤੇ ਬਿਜਾਈ ਤੋਂ ਪਹਿਲਾਂ ਤਹਿ ਤੋਲ ਹਲ ਦੀ ਜਿਹੜੀ ਵਰਤੋਂ ਜ਼ਰੂਰ ਕਰਨੀ ਹੈ, ਤਾਂ ਜੋ ਜੇ ਬੇਮੌਸਮੀ ਬਾਰਿਸ਼ ਹੁੰਦੀ ਹੈ ਤਾਂ ਖੇਤ ਦੇ ਵਿੱਚ ਆਪਣੇ ਪਾਣੀ ਨਾ ਖੜ੍ਹੇ, ਕਿਉਂਕਿ ਜਦੋਂ ਪਾਣੀ ਖੜ੍ਹਦਾ ਕਣਕ ਪੀਲੀ ਪੈਂਦੀ ਹੈ, ਜੜ੍ਹਾਂ ਨੂੰ ਸਾਹ ਨਹੀਂ ਆਉਂਦਾ। ਧੰਨਵਾਦ।